ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੈਲੀਵਿਜ਼ਨ ਅਲਬਰਟਾ ਦੀ ਰਾਜਧਾਨੀ ਐਡਮਿੰਟਨ ਤੋਂ। ਮੈਂ Mandeep Pujara ਹਾਜ਼ਰ ਹਾਂ ਅੱਜ ਦਾ ਪ੍ਰਾਈਮ ਕੈਨੇਡਾ ਲੈ ਕੇ। ਅੱਜ ਪ੍ਰਾਈਮ ਕੈਨੇਡਾ ਦੇ ਵਿੱਚ ਗੱਲਬਾਤ ਕਰਾਂਗੇ ਐਜੂਕੇਸ਼ਨ ਦੀ। ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ ਤੇ ਜਦੋਂ ਵਿੱਦਿਆ ਮਿਲਦੀ ਹੈ, ਮਨੁੱਖ ਬਹੁਤ ਵੱਡੇ ਕੰਮ ਕਰ ਪਾਉਂਦਾ ਹੈ। ਪਰ ਅਲਬਰਟਾ ਦੇ ਵਿੱਚ ਵਿੱਦਿਆ ਨੂੰ ਲੈ ਕੇ ਬਹੁਤ ਵੱਡਾ ਘਮਾਸਾਨ ਚੱਲ ਰਿਹਾ ਹੈ। ਬਹੁਤ ਜ਼ਿਆਦਾ ਮਾਪੇ ਚਿੰਤਤ ਹਨ, ਬਹੁਤ ਵੱਡੇ ਤਰੀਕੇ ਦੇ ਨਾਲ ਜੋ ਐਜੂਕੇਸ਼ਨਲ ਸਟਾਫ ਹੈ ਉਹ ਚਿੰਤਤ ਹੈ ਕਿ ਆਉਣ ਵਾਲਾ ਭਵਿੱਖ ਐਜੂਕੇਸ਼ਨ ਦਾ ਕੀ ਹੋਵੇਗਾ। ਲੋਕ ਇਸ ਸਮੇਂ ਸੜਕਾਂ ਤੇ ਹਨ, ਪ੍ਰੋਟੈਸਟ ਚੱਲ ਰਿਹਾ ਹੈ ਤੇ ਗੱਲਬਾਤ ਕਰਦੇ ਹਾਂ ਪ੍ਰਵਿੰਦਰ ਭੁੱਲਰ ਜੀ ਦੇ ਨਾਲ ਤੇ ਭੈਣ ਜੀ ਕਰਮਜੀਤ ਕੌਰ ਸੰਧੂ ਦੇ ਨਾਲ, ਕੀ ਇਹ ਸਮੱਸਿਆ ਹੈ ਤੇ ਕਿਸ ਤਰ੍ਹਾਂ ਇਹ ਸਾਡੇ ਅਲਬਰਟਾ ਵਾਸੀਆਂ ਨੂੰ ਇਫੈਕਟ ਕਰ ਰਹੀ ਹੈ। ਪਹਿਲਾਂ ਸਵਾਗਤ ਕਰਦੇ ਹਾਂ ਉਹਨਾਂ ਦਾ। ਬਹੁਤ ਬਹੁਤ ਸਵਾਗਤ ਹੈ ਭੁੱਲਰ ਸਾਹਿਬ।
ਧੰਨਵਾਦ ਜੀ ਮਨਦੀਪ ਜੀ, ਤੁਸੀਂ ਹਮੇਸ਼ਾ ਦੀ ਤਰ੍ਹਾਂ ਸਾਨੂੰ ਮੌਕਾ ਦਿੰਦੇ ਰਹਿੰਦੇ ਆ ਤੁਹਾਡੇ ਦਰਸ਼ਕਾਂ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ ਦਾ ਤੇ ਇਸ ਸ਼ਹਿਰ ਦੀਆਂ ਜਾਂ ਇਸ ਸੂਬੇ ਦੀਆਂ ਸਮੱਸਿਆਵਾਂ ਦੇ ਬਾਰੇ ਵਿਚਾਰ ਵਟਾਂਦਰਾ ਕਰਨ ਦਾ।
ਭੁੱਲਰ ਸਾਹਿਬ, ਜਿਸ ਤਰ੍ਹਾਂ ਕਿ ਮੈਂ ਐਜੂਕੇਸ਼ਨ ਦੀ ਗੱਲ ਕਰ ਰਿਹਾ ਸੀ, ਪਿਛਲੇ ਤਕਰੀਬਨ ਦੋ ਕੁ ਮਹੀਨਿਆਂ ਤੋਂ ਅਲਬਰਟਾ ਦੇ ਵਿੱਚ ਭੂਚਾਲ ਆਇਆ ਹੋਇਆ। ਮੈਂ ਕਹੂੰਗਾ ਕਿ ਵਿੱਦਿਆ ਦਾ ਖੇਤਰ ਇੱਕ ਇਸ ਤਰ੍ਹਾਂ ਦਾ ਖੇਤਰ ਹੈ ਜਿਹਦੇ 'ਚ ਬਹੁਤ ਵੱਡਾ ਧਿਆਨ ਦੇਣ ਦੀ ਲੋੜ ਹੈ। ਸਰਕਾਰ ਨੂੰ ਬੱਚਿਆਂ ਦਾ ਖਿਆਲ ਰੱਖਣ ਦੀ ਜ਼ਰੂਰਤ ਹੈ, ਮਾਪਿਆਂ ਦਾ ਖਿਆਲ ਰੱਖਣ ਦੀ ਜ਼ਰੂਰਤ ਹੈ, ਪਰ ਸਰਕਾਰ ਇਸ ਬਾਰੇ ਸੋਚ ਨਹੀਂ। ਪਹਿਲਾਂ ਤਾਂ ਸਾਨੂੰ ਇਸ ਸਮੱਸਿਆ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ, ਕੀ ਸਮੱਸਿਆ ਹੈ, ਆਮ ਦਰਸ਼ਕਾਂ ਨੂੰ ਪਤਾ ਲੱਗ ਸਕੇ ਤੇ ਕੀ ਹੋਣ ਹੋਰ ਕੀ ਰਿਹਾ ਅਸਲ ਦੇ ਵਿੱਚ।
ਮਨਦੀਪ ਜੀ, ਇਸ ਟਾਈਮ ਜਿਹੜੇ ਵੀ ਐਡਮਿੰਟਨ ਸਕੂਲ ਦੇ ਵਿੱਚ ਸਪੋਰਟ ਸਟਾਫ ਦੇ ਮੈਂਬਰ ਨੇ, ਉਹ ਯੂਨੀਅਨ ਇਸ ਟਾਈਮ ਹੜਤਾਲ ਤੇ ਹੈ।
ਜੀ ਜੀ
ਉਹਦੀ ਹੜਤਾਲ ਦਾ ਕਾਰਨ ਇਹ ਹੈ ਕਿ ਉਹਨਾਂ ਨੂੰ ਪਿਛਲੇ ਦਸ ਸਾਲ ਤੋਂ ਕੋਈ ਰੇਜ਼ ਨਹੀਂ ਮਿਲਿਆ, ਕੋਈ ਉਹਨਾਂ ਦੀ ਤਨਖਾਹ 'ਚ ਵਾਧਾ ਨਹੀਂ ਹੋਇਆ।
ਠੀਕ ਹੈ ਜੀ,
ਤੁਹਾਨੂੰ ਪਤਾ ਹੈ ਕਿ ਦਸਾਂ ਸਾਲਾਂ 'ਚ ਕਿੰਨੀ ਮਹਿੰਗਾਈ ਵੱਧ ਗਈ ਹੈ।
ਬਿਲਕੁਲ
ਤੇ ਜਿਹੜੀ ਵਿੱਦਿਆ ਇੱਕ ਇਸ ਤਰ੍ਹਾਂ ਦੀ ਚੀਜ਼ ਹੈ, ਜਦੋਂ ਹੁਣ ਸਾਡੀਆਂ ਸਰਕਾਰਾਂ ਇਹ ਕਹਿੰਦੀਆਂ ਨੇ ਵੀ ਸਾਨੂੰ ਸਕਿਲਡ ਵਰਕਰ ਨਹੀਂ ਮਿਲਦੇ, ਜਦੋਂ ਇਹ ਸਰਕਾਰ ਕੋਈ ਗੱਲ ਕਰਦੀ ਹੈ ਨਾ ਸਾਨੂੰ ਸਕਿਲਡ ਵਰਕਰ ਨਹੀਂ ਮਿਲਦੇ, ਇਹਦਾ ਮਤਲਬ ਇਹ ਹੈ ਕਿ ਉਹਨਾਂ ਨੇ ਪਿਛਲੇ ਦਹਾਕੇ ਦੇ ਵਿੱਚ ਆਪਣਾ ਜਿਹੜੇ ਨੌਜਵਾਨ ਤਬਕਾ, ਆਪਣਾ ਜਿਹੜਾ ਯੂਥ ਆ, ਉਹਨੂੰ ਸਹੀ ਵਿੱਦਿਆ ਨਹੀਂ ਦਿੱਤੀ।
ਜੀ, ਉਹਨੂੰ ਸਕਿੱਲਫੁਲ ਨਹੀਂ ਬਣਾਇਆ ਕਿ ਉਹ ਇਸ ਤੋਂ ਦੀਆਂ ਲੋੜਾਂ ਦੇ ਹਿਸਾਬ ਦੇ ਨਾਲ ਆਪਣੀਆਂ ਸਰਵਿਸਿਜ਼ ਦੇ ਸਕਣ।
ਬਿਲਕੁਲ ਜੀ। ਤੇ ਹੁਣ ਇਹੀ ਸਮੱਸਿਆ ਜਿਹੜੀ ਅੱਜ ਜਿਹੜੇ ਸਾਡੇ ਸਕੂਲ ਸਪੋਰਟ ਸਟਾਫ ਦੇ ਵਰਕਰ ਹੜਤਾਲ ਨੇ, ਇਹਦਾ ਅਸਰ ਸਾਨੂੰ ਅੱਜ ਨਹੀਂ ਪਤਾ ਲੱਗਣਾ, ਅੱਜ ਤੋਂ ਦਸ ਸਾਲ ਨੂੰ ਪਤਾ ਲੱਗੂਗਾ ਕਿ ਕੀ ਇਹ ਕੀ ਇਹਨੇ ਸਾਡੇ ਲਈ ਸਮੱਸਿਆਵਾਂ ਪੈਦਾ ਕੀਤੀਆਂ ਨੇ।
ਜੀ।
ਤੇ ਇਹ ਇਹ ਜਿਹੜੇ ਹੁਣ ਵਿਚਾਰੇ ਸੜਕਾਂ 'ਤੇ ਬੈਠੇ ਨੇ ਮਾਈਨਸ ਤੀਹ ਡਿਗਰੀ ਦੇ ਵਿੱਚ, ਉਹ ਆਪਣਾ ਬਾਹਰ ਸੜਕਾਂ 'ਤੇ ਬੈਠ ਕੇ ਸਕੂਲਾਂ ਦੇ ਬਾਹਰ ਆਪਣਾ ਪ੍ਰੋਟੈਸਟ ਕਰ ਰਹੇ ਨੇ। ਸਰਕਾਰ ਜਿਹੜੀ ਆ ਉਹਦੇ ਕੰਨ 'ਤੇ ਜੂੰ ਨਹੀਂ ਸਰਕ ਰਹੀ। ਜਿਹੜੇ ਸਕੂਲ ਬੋਰਡ ਦੇ ਕੋਈ ਵੀ ਸੀਨੀਅਰ ਅਧਿਕਾਰੀ ਜਿਹੜੇ ਨੇ, ਉਹਨਾਂ ਦਾ ਸੁਪਰਟੈਂਡੈਂਟ ਉਹਨਾਂ ਦੀ ਮੀਟਿੰਗ 'ਚ ਨਹੀਂ ਆ ਰਹੇ। ਜਿਹੜੇ ਮਿਨਿਸਟਰ ਨੇ ਉਹ ਇੱਕ ਮਜ਼ਾਕ ਉਡਾ ਰਹੇ ਨੇ ਇਹ ਉਹਨਾਂ ਦੇ ਵਰਕਰਾਂ ਦਾ, ਜੇ ਕਹਿੰਦੇ ਜੀ ਇਹਨਾਂ ਦੇ ਉਹਨਾਂ ਨੂੰ ਇੱਕ ਵੈਲਿਊਏਬਲ ਨਹੀਂ ਬਣਾ ਰਹੇ, ਉਹਨਾਂ ਦੀ ਕੀਮਤ ਨੂੰ ਘਟਾ ਰਹੇ ਨੇ ਜਿਹੜੇ।
ਜੀ
ਔਰ ਇੱਕ ਇਸ ਟਾਈਮ 'ਤੇ ਜਿਹੜੀ ਇਹ ਵਰਕਰ ਨੇ, ਇਹਨਾਂ ਦੀ ਐਵਰੇਜ ਸੈਲਰੀ ਛੱਤੀ ਹਜ਼ਾਰ ਡਾਲਰ ਸਾਲ ਦੀ ਹੈ ਜੀ। ਦੱਸੋ ਕਿੰਨੇ ਤੁਹਾਡੇ ਬੱਚੇ ਨੂੰ ਪੜ੍ਹਾਉਣ ਲਈ ਜੇ ਤੁਸੀਂ ਚੰਗੀ ਸਕਿਲਡ ਵਰਕਫੋਰਸ ਲਿਆਉਣੀ ਆ ਤਾਂ ਤੁਹਾਨੂੰ ਉਹਨੂੰ ਫੇਅਰਲੀ ਪੇ ਵੀ ਕਰਨਾ ਪਊਗਾ, ਕੰਪਨਸੇਟ ਕਰਨਾ।
ਮਤਲਬ ਜੇ ਆਪਾਂ ਸਿੱਧਾ ਸਿੱਧਾ ਕਿਹਾ ਜਾਵੇ ਤੇ ਤਿੰਨ ਹਜ਼ਾਰ ਡਾਲਰ ਮਹੀਨੇ ਦਾ, ਤੇ ਜੇ ਆਪਾਂ ਇਹਨੂੰ ਡਿਵਾਈਡ ਕਰ ਲਈਏ ਕਿ ਅਗਰ ਐਵਰੇਜਲੀ ਡੇਢ ਸੌ ਘੰਟਾ ਮਹੀਨੇ ਦੀ ਗੱਲ ਕਰੀਏ ਤੇ ਵੀਹ ਡਾਲਰ ਘੰਟੇ ਦੇ ਬਣਦੇ ਆ।
ਵੀਹ ਵੀ ਨਹੀਂ ਬਣਦੇ ਜੀ, ਉਦੋਂ ਘੱਟ ਹੈ।
ਵੀਹ ਵੀ ਨਹੀਂ ਬਣਦੇ।
ਜਿਹੜੇ ਜਿਹੜੇ ਛੱਬੀ ਹਜ਼ਾਰ ਡਾਲਰ ਤੋਂ ਸਟਾਰਟ ਹੁੰਦੀ ਹੈ, ਮੈਂ ਐਵਰੇਜ ਦੀ ਗੱਲ ਕੀਤੀ ਆ।
ਠੀਕ, ਐਵਰੇਜ ਦੀ ਗੱਲ ਕਰ ਰਹੇ।
ਕੁਝ ਬੰਦੇ ਛੱਬੀ ਹਜ਼ਾਰ ਡਾਲਰ ਬਣਾ ਰਹੇ ਨੇ, ਉਹ ਛੱਬੀ ਹਜ਼ਾਰ ਦੇ ਨਾਲ ਜੇ ਦੋ ਹਜ਼ਾਰ ਡਾਲਰ ਮਹੀਨੇ ਦਾ ਕਿਰਾਇਆ ਦਿੰਦੇ, ਉਹਨਾਂ ਦੇ ਖਰਚੇ ਵੀ ਨਹੀਂ ਚੱਲਦੇ ਵਿਚਾਰਿਆਂ ਦੇ।
ਬਿਲਕੁਲ ਜੀ, ਉਹਦੇ ਚੋਂ ਵੀ ਖ- ਕੱਟਿਆ ਜਾਣਾ, ਤੁਹਾਡਾ ਸੀਪੀਪੀ ਜਾਣਾ, ਈਆਈ ਜਾਣੀ ਆ, ਉਸ ਤੋਂ ਬਾਅਦ ਟੈਕਸ ਵੀ ਕੱਟਣਾ ਤੇ ਉਹਨਾਂ ਦੇ ਕੋਲ ਕੀ ਹੋਣਾ ਤੇ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਆਪ ਨੂੰ ਅ, ਇਹਨੂੰ ਚਲਾਉਣਾ।
ਹਾਂਜੀ, ਟੈਕਸ ਵੀ ਕੱਟਣਾ। ਹਾਂਜੀ
ਸੋ ਇਹ ਪੂਰਾ ਮੁੱਦਾ ਹੈ ਕੀ ਆ, ਅ- ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜਿਹੜੇ ਟੀਚਰ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਆ, ਉਹਨਾਂ ਨੂੰ ਸਪੋਰਟ ਦੇ ਲਈ ਸਟਾਫ ਦਿੱਤਾ ਜਾਂਦਾ ਕਿ ਅ, ਅਲੱਗ-ਅਲੱਗ ਜਿਹੜੀਆਂ ਨੀਡਸ ਹੁੰਦੀਆਂ ਸਟੂਡੈਂਟਸ ਦੀਆਂ, ਉਹਨਾਂ ਨੂੰ ਉਹ ਫੁੱਲਫਿਲ ਕਰ ਸਕਣ ਤੇ ਉਹਨਾਂ ਦੀ ਸਪੋਰਟ ਦੇ ਨਾਲ ਜੇ ਜਿਹੜੇ ਬੱਚੇ ਆ ਉਹ ਚੰਗੀ ਤਰੀਕੇ ਨਾਲ ਵਿੱਦਿਆ ਲੈ ਸਕਣ।
ਹਾਂਜੀ ਮੈਂ ਇੱਥੇ ਕਲੈਰੀਫਾਈ ਕਰੂੰਗਾ ਕਿ ਆਮ ਤੌਰ ਤੇ ਇੱਕ ਕੁਝ ਮੀਡੀਆ ਇਹ ਗੱਲ ਕਰ ਰਹੇ ਨੇ ਕਿ ਜਿਹੜੇ ਐਜੂਕੇਸ਼ਨ ਅਸਿਸਟੈਂਟ ਨੇ ਉਹ ਸਿਰਫ ਤੇ ਸਿਰਫ ਸਪੈਸ਼ਲ ਨੀਡਸ ਦੇ ਸਟੂਡੈਂਟ ਲਈ ਚਾਹੀਦੇ ਨੇ।
ਜੀ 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 ਜਾ
ਇਹ ਇੱਕ ਗਲਤ ਮਿੱਥ ਆ। ਜਿਹੜੇ ਅੱਜ ਤੋਂ ਕੁਝ ਸਾਲ ਪਹਿਲਾਂ ਜਿਵੇਂ ਵੀਹ ਬੱਚਿਆਂ ਦੀ ਕਲਾਸ ਹੁੰਦੀ ਸੀ, ਹੁਣ ਕਲਾਸ ਨੂੰ ਵਧਾ ਕੇ ਪੈਂਤੀ ਬੱਚਿਆਂ ਦੀ ਕਰ ਦਿੱਤਾ ਗਿਆ।
ਜੀ। ਜੀ।
ਟੀਚਰ ਉਹੀ ਹੈ, ਹੁਣ ਉਹਨੂੰ ਟੀਚਰ ਨੂੰ ਤਾਂ ਪੰਜਾਹ ਸੱਠ ਸੱਤਰ ਹਜ਼ਾਰ ਡਾਲਰ ਤਨਖਾਹ ਦੇਣੀ ਹੈ, ਉਹਦੀ ਜਗ੍ਹਾ ਤੇ ਐਜੂਕੇਸ਼ਨ ਅਸਿਸਟੈਂਟ ਰੱਖ ਲਿਆ। ਹੁਣ ਐਜੂਕੇਸ਼ਨ ਅਸਿਸਟੈਂਟ ਨੂੰ ਉਹਨਾਂ ਨੂੰ ਤੀਜੀ ਤਨਖਾਹ, ਵਨ ਥਰਡ ਸੈਲਰੀ ਦੇਣੀ ਹੈ, ਉਹਨਾਂ ਨੂੰ ਫੇਰ ਉਹਨਾਂ ਨੂੰ ਕੰਪਨਸੇਟ ਨਹੀਂ ਕੀਤਾ ਜਾ ਰਿਹਾ।
ਜੀ।
ਇਸ ਕਰਕੇ ਸਰਕਾਰ ਜਿਹੜੀ ਆ ਉਹ ਜਦੋਂ ਬੈਲੈਂਸ ਬਜਟ ਦੀ ਗੱਲ ਕਰਦੀ ਹੈ ਨਾ, ਉਦੋਂ ਉਹਨਾਂ ਨੂੰ ਇਹ ਸਵਾਲ ਪੁੱਛੇ ਜਾਣ ਦੀ ਲੋੜ ਆ ਕਿ ਤੁਸੀਂ ਸਾਡੀ ਬੱਚਿਆਂ ਦੀ ਭਵਿੱਖ ਦੇ ਬਾਰੇ 'ਚ ਕੀ ਕਰ ਰਹੇ ਆ। ਸਕੂਲ ਇੱਕ ਕੱਲੀਆਂ ਕੰਧਾਂ ਦੇ ਨਾਲ ਸਕੂਲ ਨਹੀਂ ਬਣਦਾ, ਉਹਦੇ ਵਿੱਚ ਜਿਹੜੇ ਪੜ੍ਹਾਉਣ ਵਾਲਾ ਸਟਾਫ ਆ ਉਹ ਸਕੂਲ ਨੂੰ ਕੰਪਲੀਟ ਕਰਦਾ ਹੈ।
ਅ, ਤੇ ਚਲੋ ਜੀ, ਅ, ਅਗਲੀ ਗੱਲ ਕਰਦੇ ਹਾਂ ਭੈਣ ਜੀ ਉਹਨਾਂ ਦੇ ਨਾਲ। ਅ, ਭੈਣ ਜੀ ਕਰਮਜੀਤ ਕੌਰ ਸੰਧੂ ਇਸ ਟਾਈਮ ਐਜੂਕੇਸ਼ਨਲ ਅਸਿਸਟੈਂਟ ਦੇ ਤੌਰ ਦੇ ਉੱਤੇ ਅ, ਕੰਮ ਕਰ ਰਹੇ ਆ। ਪਿਛਲੇ ਅ, ਤਕਰੀਬਨ ਡੇਢ ਮਹੀਨੇ ਤੋਂ ਇਹ ਪ੍ਰੋਟੈਸਟ ਕਰ ਰਹੇ ਆ। ਬਹੁਤ ਸਾਰੀਆਂ ਇਹਨਾਂ ਦੀਆਂ ਮੰਗਾਂ, ਪ੍ਰੋਬਲਮਸ ਕੀ ਹੈ, ਇਹਨਾਂ ਨਾਲ ਇਹ ਗੱਲਬਾਤ ਕਰਦੇ ਆ। ਭੈਣ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਪਹਿਲਾਂ ਦੇ।
Thank you Mandeep ji, thank you so much
ਅ, ਭੈਣ ਜੀ, ਪਲੀਜ਼ ਸਾਨੂੰ ਖੋਲ ਕੇ ਸਮਝਾਓ, ਦਰਸ਼ਕਾਂ ਨੂੰ ਸਮਝ ਆਵੇ ਕਿ ਬੇਸਿਕਲੀ ਮਾਈਨਸ ਤੀਹ, ਮਾਈਨਸ ਚਾਲੀ ਦੇ ਟੈਂਪਰੇਚਰ ਦੇ ਵਿੱਚ ਬਾਹਰ ਤੁਸੀਂ ਖੜੇ ਹੋ ਕੇ ਪ੍ਰੋਟੈਸਟ ਕੀਤਾ, ਜਦੋਂ ਕਿ ਵਿੰਡ ਚਿਲ ਮੈਨੂੰ ਲੱਗਦਾ ਮਾਈਨਸ ਪੰਤਾਲੀ, ਮਾਈਨਸ ਪੰਜਾਹ ਤੱਕ ਪਹੁੰਚ ਗਈ।
ਜੀ।
ਆਮ ਬੰਦਾ ਅ, ਉਸ ਠੰਡ ਦੇ ਵਿੱਚ ਬਾਹਰ ਨਿਕਲਣ ਦੀ ਸੋਚਦਾ ਵੀ ਨਹੀਂ ਤੇ ਤੁਸੀਂ ਉੱਥੇ ਖੜੇ ਹੋ ਕੇ ਪ੍ਰੋਟੈਸਟ ਕੀਤਾ। ਅ, ਕੀ ਮੁੱਦਾ, ਕਿਉਂ ਤੁਸੀਂ ਖੜੇ ਹੋ, ਕੀ ਪ੍ਰੋਟੈਸਟ ਹੈ, ਕੀ ਮੰਗਾਂ ਤੁਹਾਡੀਆਂ, ਪੂਰੇ ਦਾ ਪੂਰਾ ਜੋ ਮਸਲਾ ਕੀ ਹੈ?
ਹਾਂਜੀ, thank you Mandeep ਜੀ, ਪਹਿਲਾਂ ਤਾਂ ਮੈਨੂੰ ਇੱਥੇ ਆਉਣ ਲਈ ਜੀ। ਤੇ ਬਹੁਤ ਵੱਡੀ ਸਮੱਸਿਆ ਇਸ ਟਾਈਮ ਬਣੀ ਹੋਈ ਹੈ ਜੀ। ਅਸੀਂ ਇੱਥੇ ਤੇਰਾਂ ਜਨਵਰੀ ਤੋਂ ਖੜੇ ਹੋਏ ਹਾਂ ਜੀ, ਆਲਮੋਸਟ ਛੇ ਵੀਕ ਸਾਨੂੰ ਕੱਲ ਨੂੰ ਹੋ ਜਾਣੇ ਆ।
ਜੀ।
ਤੇ ਸਾਡੀਆਂ ਤਿੰਨ ਪਿਕਟ ਲਾਈਨ ਨੇ ਜੀ। ਪਹਿਲਾਂ ਤੇ ਇਹ ਹੌਟ ਲੋਕੇਸ਼ਨ ਹੈ ਆਪਣੀ ਵਿਸਕੀ ਜੈਕ ਸਕੂਲ ਜੀ, ਤੇ ਰੋਜ਼ ਸ਼ੈਫਰਡ ਤੇ ਜੀ ਜੀ ਤੇ ਐਮੀ ਲਿਜ਼ਰਡ, ਤਿੰਨ ਪਿਕਟ ਲਾਈਨ ਨੇ ਜੀ ਸਾਡੀਆਂ।
ਜੀ, ਜਿਹੜਾ ਸਤਾਰਾਂ ਸਟਰੀਟ ਤੇ ਤੇਈ ਐਵਨਿਊ ਦੇ ਉੱਪਰ। ਹਾਂਜੀ
ਤੇ ਇਹਦੇ ਤੇ ਮੋਰ ਦੈਨ ਆਪਣੇ ਵਿਸਕੀ ਜੈਕ ਸਕੂਲ ਤੇ more than six hundred people every day ਅਸੀਂ ਇੱਥੇ ਖੜੇ ਹੁੰਦੇ ਹਾਂ ਸਤਾਰਾਂ ਸਟਰੀਟ ਤੇ। ਤੇ ਅਸੀਂ ਸਾਡੀਆਂ ਮੰਗਾਂ ਇਹ ਨੇ ਜੀ, ਜਿਹੜਾ ਸਾਡਾ ਵੇਜ ਹੈ ਨਾ, ਅਸੀਂ ਫੇਅਰ ਵੇਜ ਦੀ ਲੜਾਈ ਲੜ ਰਹੇ ਹਾਂ ਇਸ ਟਾਈਮ।
ਉਹ ਬਹੁਤ ਹੀ ਘੱਟ ਹੈ ਜੀ, ਤੇ ਉਹਦੇ ਵਿੱਚ ਸਰਵਾਈਵ ਕਰਨਾ ਬਹੁਤ ਪ੍ਰੋਬਲਮ ਹੋਈ ਪਈ ਹੈ ਜੀ ਸਾਨੂੰ ਬਹੁਤ ਜ਼ਿਆਦਾ। ਔਰ ਸਭ ਤੋਂ ਵੱਡੀ ਇਹ ਗੱਲ ਕਿ ਪਿਛਲੇ ਦਸ ਸਾਲਾਂ ਤੋਂ ਜਿਹੜਾ ਰੇਜ਼ ਹੈ ਉਹ ਵਧਾਇਆ ਹੀ ਨਹੀਂ ਗਿਆ, ਦਿੱਤਾ ਹੀ ਨਹੀਂ ਜੀ।
ਦਿੱਤਾ ਹੀ ਨਹੀਂ ਗਿਆ,
ਔਰ ਇੱਥੇ ਇੱਕ ਹੋਰ ਵੱਡੀ ਗੱਲ ਇਹ ਹੈ ਵੀ ਜਿਹੜਾ ਸਾਡਾ ਕਲੈਕਟਿਵ ਐਗਰੀਮੈਂਟ ਹੁੰਦਾ ਹੈ ਉਹ ਐਕਸਪਾਇਰ ਹੈ, ਉਹ ਐਕਸਪਾਇਰ ਹੋ ਗਿਆ ਟਵੰਟੀ ਟਵੰਟੀ ਦੇ ਵਿੱਚ, ਟਵੰਟੀ ਟਵੰਟੀ ਦੇ ਵਿੱਚ ਆਲਰੇਡੀ ਐਕਸਪਾਇਰ ਹੋ ਗਿਆ।
ਜੀ, ਠੀਕ ਹੈ, ਤਾਂ ਪੰਜ ਸਾਲ ਹੋ ਗਏ ਐਕਸਪਾਇਰ ਹੋਏ ਨੂੰ,
ਤੇ ਉਹ ਕੀ ਹੋਇਆ ਜੀ, ਉਸ ਤੋਂ ਬਾਅਦ ਆ ਗਿਆ ਆਪਣਾ ਕਰੋਨਾ ਵਾਇਰਸ ਆ ਗਿਆ ਜੀ, ਤੇ ਫਿਰ ਕੋਈ ਗੱਲਬਾਤ ਨਹੀਂ ਹੋਈ ਇਹਨਾਂ ਦੀ। ਉਸ ਤੋਂ ਬਾਅਦ ਜਦੋਂ ਦੁਬਾਰਾ ਫਿਰ ਮੁੱਦਾ ਸ਼ੁਰੂ ਹੋਇਆ ਤੇ ਇਹ ਕਾਫੀ ਸਾਨੂੰ ਟਾਲ ਮਟੋਲ ਇਹਨਾਂ ਨੂੰ ਯੂਨੀਅਨ ਦਾ ਤਾਂ ਆਪਸੀ ਵਿੱਚ ਜੋ ਵੀ ਇਹਨਾਂ ਦਾ ਐਗਰੀਮੈਂਟ ਹੋਇਆ ਟਾਲ ਮਟੋਲਾ ਕਰਦੇ ਰਹੇ। ਕਾਫੀ ਇਹਨਾਂ ਦੀਆਂ ਮੀਟਿੰਗਸ ਹੋਈਆਂ ਨੇ, ਕਿਸੇ ਕਿਸੇ ਵੀ ਉਹ ਆਏ ਨਹੀਂ, ਜਦੋਂ ਮੁੱਦੇ ਤੇ ਪਹੁੰਚੇ ਨਹੀਂ। ਉਸ ਤੋਂ ਬਾਅਦ ਅਸੀਂ ਅਕਤੂਬਰ ਦੇ ਵਿੱਚ ਅਸੀਂ ਇੱਕ ਪ੍ਰੋਟੈਸਟ ਕੀਤਾ ਜੀ, ਬਹੁਤ ਵੱਡਾ ਪ੍ਰੋਟੈਸਟ ਸੀ ਜੀ ਚੌਵੀ ਦੀ।
ਅਕਤੂਬਰ ਦੋ ਹਜ਼ਾਰ ਚੌਵੀ ਦੀ ਗੱਲ ਕਰ ਰਹੇ ਹੋ?
ਉਹ ਅਸੀਂ ਸਾਰੇ ਪ੍ਰੋਟੈਸਟ ਉਹਦੇ ਵਿੱਚ ਸਾਡੇ ਨਾਲ ਯੂਨੀਅਨ, ਬਹੁਤ ਜ਼ਿਆਦਾ ਯੂਨੀਅਨ ਜੁੜੀਆਂ ਹੋਈਆਂ ਨੇ ਜੀ।
ਹਾਂਜੀ
ਜਿਵੇਂ ਅਸੀਂ ਜਿਹੜੇ ਹੁਣ ਅਸੀਂ ਸਾਰੇ ਜਾਣੇ ਆ, ਐਜੂਕੇਸ਼ਨਲ ਅਸਿਸਟੈਂਟ ਹੋ ਗਏ ਜੀ, ਤੇ ਲਾਇਬ੍ਰੇਰੀ ਵਾਲੇ, ਤੇ office administration, speech language pathologist, every all the thing. ਔਰ ਜਿਹੜੀਆਂ ਯੂਨੀਅਨਸ ਨੇ ਜਿਵੇਂ ਕਿਊਪੀ ਸਾਡੀ ਹੈਗੀ ਜਿਹੜੀ ਐਡਮਿੰਟਨ ਦੀ ਤਿੰਨ ਪੰਜ ਪੰਜ ਜ਼ੀਰੋ ਹੋ ਗਈ, ਕੈਲਗਰੀ ਦੀ ਹੋ ਗਈ, ਰਾਈਟ, ਈਵਨ ਟੀਚਰ ਐਸੋਸੀਏਸ਼ਨ ਦੀ ਜਿਹੜੀ ਯੂਨੀਅਨ ਉਹ ਵੀ ਸਾਡੇ ਨਾਲ ਨੇ ਜੀ, ਜਿਹੜੀਆਂ ਨਰਸਿਸ ਦੀ, ਇਹ ਸਾਰੀਆਂ ਅਲੱਗ-ਅਲੱਗ ਯੂਨੀਅਨ ਨੇ।
ਜੀ
ਮਤਲਬ ਅਸੀਂ ਇੱਕ ਛੱਤ ਦੇ ਥੱਲੇ ਸਾਰੇ ਜਾਣੇ ਖੜੇ ਹੋਏ ਔਰ ਸਾਰਿਆਂ ਦੀ ਸਪੋਰਟ ਮਿਲ ਰਹੀ ਹੈ। ਤੇ ਅਕਤੂਬਰ ਦੇ ਵਿੱਚ ਅਸੀਂ ਇਕੱਠੇ ਹੋ ਕੇ ਅਸੀਂ ਇੱਕ ਪ੍ਰੋਟੈਸਟ ਕੀਤਾ ਇੱਕ ਦਿਨ ਲਈ।
ਜੀ
ਉਦੋਂ ਅਸੀਂ ਸਕੂਲ ਨਹੀਂ ਗਏ, ਉਦੋਂ ਸਾਨੂੰ ਸਟ੍ਰਾਈਕ ਪੇ ਮਿਲੀ ਤੇ ਉੱਥੇ ਬਹੁਤ ਵੱਡਾ ਇਕੱਠ ਸੀ ਜੀ ਅਲਬਰਟਾ ਲੈਜਿਸਲੇਚਰ ਦੇ, ਅਸੀਂ ਅੰਦਰ ਤੇ ਬਾਹਰ ਪ੍ਰੋਟੈਸਟ ਕੀਤਾ ਤਾਂ ਕਿ ਜਿਹੜੀ ਸਰਕਾਰ ਹੈ ਉਹ ਜਾਗਰੂਕ ਹੋ ਜੇ ਤੇ ਉਹਨਾਂ ਨੂੰ ਕੁਝ ਪਤਾ ਲੱਗ ਜੇ।
ਜੀ
ਸਾਡੀ ਇਹ ਮਜਬੂਰੀ ਬਣ ਗਈ, ਸਾਨੂੰ ਆਉਣ ਲਈ ਮਜਬੂਰ ਕਰ ਦਿੱਤਾ ਗਿਆ ਸੜਕਾਂ ਤੇ, ਕੋਈ ਵੀ ਨਹੀਂ ਆਉਣਾ ਚਾਹੁੰਦਾ। ਫॉर ਸ਼ੋਰ ਅਸੀਂ ਆਪਦੀ ਜੌਬ ਨੂੰ ਪਿਆਰ ਕਰਦੇ ਹਾਂ, ਸਾਡਾ ਬੱਚਿਆਂ ਦੇ ਨਾਲ ਇੱਕ ਇਮੋਸ਼ਨਲੀ ਅਟੈਚ ਹੋ ਜਾਈਦਾ ਜਦੋਂ ਅਸੀਂ ਕਰਦੇ ਹਾਂ।
ਜੀ
ਪੰਦਰਾਂ ਵੀਹ ਵੀਹ ਸਾਲ, ਤੀਹ ਤੀਹ ਸਾਲਾਂ ਤੋਂ ਜਿਹੜੇ EMPLOYER ਕੰਮ ਕਰ ਰਹੇ ਨੇ ਉਹਨਾਂ ਦੇ ਨਾਲ ਉਸ ਚੀਜ਼ ਨਾਲ ਤੁਹਾਡਾ ਪਿਆਰ ਹੈ। ਅਸੀਂ ਚਾਹੁੰਦੇ ਹਾਂ ਅਸੀਂ ਵਾਪਸ ਜਾਈਏ, ਸਾਡੀਆਂ ਮੰਗਾਂ ਮੰਨੀਆਂ ਜਾਣ, ਸਾਨੂੰ ਵੇਜ ਦਿਓ, ਕਿਉਂਕਿ ਦੇਖੋ ਤੁਸੀਂ ਦਸ ਸਾਲ ਤੋਂ ਕਿੰਨੀ ਮਹਿੰਗਾਈ ਵੱਧ ਗਈ ਹੈ ਨਾ, ਘਰ ਦੇ ਖਰਚੇ ਚਲਾਉਣੇ ਬਹੁਤ ਮੁਸ਼ਕਲ ਨੇ।
ਜੀ,
ਈਵਨ ਬਹੁਤ ਸਾਰੇ EMPLOYEES ਜਿਹੜੇ ਨੇ ਤਿੰਨ ਤਿੰਨ ਜੌਬਾਂ ਕਰਨ ਲਈ ਮਜਬੂਰ ਨੇ। ਹਾਂਜੀ।
ਤੁਹਾਡੀਆਂ ਸਮੱਸਿਆਵਾਂ ਦਰਸ਼ਕਾਂ ਤੱਕ ਲੈ ਕੇ ਜਾ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਸਾਰੇ ਦਰਸ਼ਕ ਜੋ ਦੇਖ ਰਹੇ ਆ ਇਸ ਚੀਜ਼ ਦੀ ਆਪਣੀ ਰਿਸਪੌਂਸਿਬਿਲਟੀ ਲੈਣਗੇ ਕਿ ਜੋ ਇਹਨਾਂ ਨੂੰ ਸਪੋਰਟ ਕਰਨ ਦੇ ਲਈ ਕੀਤਾ ਜਾ ਸਕਦਾ ਜ਼ਰੂਰ ਕਰਨਗੇ। ਜਾਂਦੇ ਜਾਂਦੇ ਕੋਈ ਕਨਕਲੂਡਿੰਗ ਰਿਮਾਰਕਸ ਵਰਿੰਦਰ ਜੀ ਤੁਹਾਡੇ ਵੱਲੋਂ?
ਹਾਂ ਮਨਦੀਪ ਜੀ, ਇਹ ਇੱਕ ਸਾਡੇ ਭਵਿੱਖ ਦੀ ਲੜਾਈ ਹੈ, ਸਾਡੀ ਵਿੱਦਿਆ ਦੀ ਲੜਾਈ ਹੈ। ਜੇ ਸਾਡੀ ਵਿੱਦਿਆ ਨਹੀਂ ਆ ਤਾਂ ਸਾਡਾ ਕੋਈ ਭਵਿੱਖ ਨਹੀਂ ਆ, ਸਾਡੇ ਬੱਚਿਆਂ ਦਾ ਕੋਈ ਭਵਿੱਖ ਨਹੀਂ ਆ, ਸਾਡੇ ਪਰਿਵਾਰ ਦੀਆਂ ਮੁਸ਼ਕਲਾਂ ਬਹੁਤ ਵਧੀਆਂ ਨੇ ਔਰ ਇਹ ਲੜਾਈ ਲੜਨ ਦੇ ਲਈ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ। ਸਾਨੂੰ ਸੈਲਫੀ ਕਲਚਰ ਤੋਂ ਉੱਪਰ ਉੱਠ ਕੇ ਸਾਨੂੰ ਇਹ ਇੱਕ ਇਹਨੂੰ ਇੱਕ ਮੂਵਮੈਂਟ ਬਣਾਉਣਾ ਪੈਣਾ ਹੈ ਕਿ ਤਾਂ ਕਿ ਜਿਹੜਾ ਵੀ ਐਮ ਐਲ ਏ, ਐਮ ਪੀ ਜਾਂ ਜਿਹੜੇ ਕੈਂਡੀਡੇਟ ਇਹਨਾਂ ਇਲੈਕਸ਼ਨਾਂ 'ਚ ਖੜ੍ਹੇ ਸੀ ਪਿਛਲਿਆਂ ਦੇ ਵਿੱਚ, ਉਹਨਾਂ ਨੂੰ ਕਹੋ ਭਾਈ ਤੁਸੀਂ ਇਸ ਪਾਰਟੀ ਦੇ ਕੈਂਡੀਡੇਟ ਸੀਗੇ, ਤੁਸੀਂ ਸਾਡੇ ਕੋਲ ਅਗਲੀ ਵਾਰ ਆਉਣਾ ਆ ਵੋਟਾਂ ਲੈਣ ਲਈ, ਭਾਵੇਂ ਤੁਸੀਂ ਪਿਛਲੀ ਵਾਰ ਹਾਰ ਗਏ ਆ, ਤੁਸੀਂ ਫੇਰ ਆਉਣਾ ਹੈ।
ਜੀ
ਤੁਸੀਂ ਆਪਣੇ ਸਾਡੀ ਐਜੂਕੇਸ਼ਨ ਮਿਨਿਸਟਰ ਨਾਲ ਮੀਟਿੰਗ ਕਰਾਓ, ਸਾਡੀ ਪ੍ਰੀਮੀਅਰ ਦੇ ਨਾਲ ਮੀਟਿੰਗ ਕਰਾਓ। ਕਿਉਂ ਨਹੀਂ ਕਰਵਾ ਰਹੇ? ਉਹ ਜਿਹੜੇ ਨੇ ਉਹ ਉਹ ਤਾਂ ਬੰਦੇ ਅਪਰੋਚੇਬਲ ਨੇ, ਕਮਿਊਨਿਟੀ 'ਚ ਰਹਿ ਰਹੇ ਨੇ, ਕੀ ਉਹਨਾਂ ਨੂੰ ਟਰਸਟ ਨਹੀਂ ਦਿਸ ਰਿਹਾ ਇੱਥੇ? ਮੇਰੀ ਉਹਨਾਂ ਨੂੰ ਬੇਨਤੀ ਹੈ, ਜਿਹੜੇ ਵੀ ਕੈਂਡੀਡੇਟ ਸੀਗੇ ਸਾਰੇ ਐਡਮਿੰਟਨ ਦੇ ਵਿੱਚ, ਭਾਵੇਂ ਉਹ ਹਾਰ ਗਏ ਨੇ, ਹੁਣ ਇਹ ਇਹ ਗੱਲ ਨਾ ਹੋਵੇ ਕਿ ਇਹ ਐਡਮਿੰਟਨ ਜਿਹੜਾ ਆ ਇਹ ਇੱਕ ਐਨਡੀਪੀ ਦਾ ਮਤਲਬ ਸਿਟੀ ਆ ਤੇ ਅਸੀਂ ਇਹਨੂੰ ਪਿਛਾੜ ਦਈਏ। ਇਹਦੇ ਵਿੱਚ ਉਹ ਜੇ ਹੁਣ ਅੱਜ ਇਹਨਾਂ ਦੀ ਆਵਾਜ਼ ਬਣੋਗੇ ਤੇ ਕੱਲ੍ਹ ਨੂੰ ਤੁਹਾਨੂੰ ਇਹ ਵੋਟ ਪਾਉਣਗੇ। ਜੇ ਅੱਜ ਇਹਨਾਂ ਦੀ ਆਵਾਜ਼ ਨਹੀਂ ਬਣਦੇ ਤੇ ਅਗਲੀ ਵਾਰ ਵੀ ਜਿੱਤਣ ਦੀਆਂ ਵੋਟਾਂ ਦੀ ਉਮੀਦ ਲੈ ਕੇ ਨੇ ਇੱਥੇ ਆਏ।
ਸੋ ਸਭ ਨੂੰ ਇਕੱਠੇ ਹੋ ਕੇ ਕਲੈਕਟਿਵ ਰਿਸਪੌਂਸਿਬਿਲਿਟੀ ਲੈਣੀ ਚਾਹੀਦੀ ਹੈ। ਵਿੱਦਿਆ ਦੀ ਗੱਲ ਕੀਤੀ ਹੈ, ਵਿੱਦਿਆ ਪੂਰੇ ਸਮਾਜ ਨੂੰ ਸਿਰਜਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ- ਪਾਉਂਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ, ਤੁਸੀਂ ਸਮੱਸਿਆ ਨੂੰ ਸਾਹਮਣੇ ਰੱਖਿਆ ਦਰਸ਼ਕਾਂ ਦੇ, ਤੇ ਆਸ ਕਰਦੇ ਹਾਂ ਕਿ ਦਰਸ਼ਕਾਂ ਦੀ ਸਪੋਰਟ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਿਲੇਗੀ। ਬਹੁਤ ਬਹੁਤ ਧੰਨਵਾਦ ਭੈਣ ਜੀ ਤੁਹਾਡਾ ਤੇ ਪੁਲਿਸ ਸਾਹਿਬ ਤੁਹਾਡਾ ਵੀ।
Thank you.
Thank you Mandeep, thank you so much.
ਸੋ ਇਹ ਸਨ ਵਰਿੰਦਰ ਭੁੱਲਰ ਜੀ ਤੇ ਭੈਣ ਜੀ ਕਰਮਜੀਤ ਸੰਧੂ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਵਿੱਦਿਆ ਦੀ ਪ੍ਰੋਬਲਮ ਬਹੁਤ ਵੱਡੇ ਤਰੀਕੇ ਨਾਲ ਆ ਰਹੀ ਹੈ। ਐਜੂਕੇਸ਼ਨਲ ਅਸਿਸਟੈਂਟਸ ਨੂੰ ਐਂਡ ਸਪੋਰਟ ਸਟਾਫ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਮਿਲ ਰਹੇ। ਉਹਨਾਂ ਦੀ ਤਨਖਾਹ ਪਿਛਲੇ ਦਸ ਸਾਲ ਤੋਂ ਨਹੀਂ ਵਧਾਈ ਗਈ ਤੇ ਪਿਛਲੇ ਡੇਢ ਮਹੀਨੇ ਤੋਂ ਉਹ ਸੜਕਾਂ ਦੇ ਉੱਤੇ ਰੁਲਣ ਲਈ ਮਜਬੂਰ ਆ। ਮਾਈਨਸ ਤੀਹ, ਮਾਈਨਸ ਚਾਲੀ ਦੇ ਟੈਂਪਰੇਚਰ ਦੇ ਵਿੱਚ ਉਹ ਖੜੇ ਆ ਬਾਹਰ, ਲੋਕ ਉਹਨਾਂ ਨੂੰ ਦੇਖ ਰਹੇ ਆ ਤੇ ਆਉਣ ਵਾਲਾ ਭਵਿੱਖ ਸਾਨੂੰ ਕੋਈ ਚੰਗਾ ਨਹੀਂ ਨਜ਼ਰ ਆ ਰਿਹਾ ਜੇ ਅਸੀਂ ਸਰਕਾਰਾਂ ਤੱਕ ਇਹ ਗੱਲ ਨਹੀਂ ਪਹੁੰਚਾਉਂਦੇ। ਤੁਸੀਂ ਵੀ ਆਪਣੀ ਰਿਸਪੌਂਸਿਬਿਲਿਟੀ ਲਓ, ਆਪਣੇ ਐਮਐਲਏ, ਐਮਪੀ ਨੂੰ ਇਹ ਸਵਾਲ ਪੁੱਛੋ ਕਿ ਤੁਸੀਂ ਇਸ ਲਈ ਕੀ ਕਰ ਰਹੇ ਹੋ ਤਾਂ ਕਿ ਸਾਡੀ ਜੋ ਭਵਿੱਖ ਹੈ ਉਹਨੂੰ ਬਚਾਇਆ ਜਾ ਸਕੇ। ਮੈਨੂੰ Mandeep Pujara ਨੂੰ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਫਿਰ ਦੁਬਾਰਾ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।